ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਜਾਨਵਰ ਵਿਖਾਉਣੇ ਆ ਜਿਹੜੇ ਘਰੇ ਵੀਡੀਓ ਬਣਾ ਰਹੇ ਆ। ਨੌਜਵਾਨ ਮੁੰਡਾ ਨਰਮ ਜਿਹਾ, ਪਰ ਕਰਦਾ ਵਪਾਰ ਦਾ ਕੰਮ ਆ, ਮੁੱਲ ਵੀ ਜਾਇਜ਼ ਹੀ ਹੁੰਦੇ ਆ, ਜਾਇਜ਼ ਹੀ ਮਾਰਜਨ ਤੇ ਅੱਗੇ ਪਸ਼ੂ ਸੇਲ ਕਰਦਾ। ਤੁਸੀਂ ਸਾਰੇ ਜਾਣਦੇ ਹੀ ਆ, ਬਹੁਤ ਵੀਡੀਓ ਆਪਣੇ ਚੈਨਲ ਤੇ ਅਪਲੋਡ ਆ। ਚਾਰ ਨਗ ਸੇਲ ਆ, ਗਰਮੀ ਰਹਿਤ। ਇੱਕ ਜਰਸੀ ਆ, ਤਿੰਨ ਕਾਲੀਆਂ ਵਹਿੜਾਂ, ਦੋ ਤਾਜ਼ੀਆਂ ਸੂਈਆਂ, ਦੋ ਗੱਭਣ ਸੂਣ ਨੂੰ ਤਿਆਰ। ਨਿੱਕੇ ਨਿੱਕੇ ਭਾ। ਜੇ ਕੋਈ ਮੱਝਾਂ ਵਰਗੀਆਂ ਵਹਿੜਾਂ ਲੈਣ ਦਾ ਚਾਹਵਾਨ ਹੋਵੇ ਤੇ ਬਾਈ ਦੇ ਘਰੇ ਆ ਜਾਓ, ਤਸੱਲੀ ਕਰਕੇ ਲੈ ਜਾਓ। ਨਿੱਕੇ ਨਿੱਕੇ ਭਾ। ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਂ ਦੱਸ ਦਈਏ।
ਨਾਮ ਜਸਕਰਨ, ਪਿੰਡ ਕਾਲੇਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦੇ।
ਅਠਾਨਵੇਂ ਇੱਕ ਸੌ ਤਰਤਾਲੀ ਛੱਬੀ ਇੱਕ ਸੌ ਛਿਆਹਠ।
ਚਾਰ ਜਾਨਵਰ ਇਸ ਕਾਰਨ ਕਿੱਥੋਂ ਲੱਗੀਏ?
ਹਾਂ, ਚਾਰ ਆ ਬਾਈ। ਜਿਹੜੇ ਤੋਂ ਮਰਜ਼ੀ ਲੱਗ ਜਾ ਬਈ, ਆ ਸੂਈ ਲੱਗ ਜਾਂਦਾ।
ਚਲੋ ਕਰ ਲਓ ਸ਼ੁਰੂ।
ਇਹ ਬਾਈ ਦੂਜਾ ਸੂਆ, ਇਹ ਸੁਬਾਹ ਸੂਈ ਆ ਚਾਰ ਵਜੇ, ਜੇਰ ਦੀ ਹੋ ਪਈ।
ਹੂੰ ਜੇ ਦੂਰ। ਓਕੇ, ਕਿੰਨਾ ਕੁ ਦੁੱਧ ਪਿਆ ਜੂ?
ਹਾਂ ਬਈ ਯਾਰ ਲੇਵਾ ਵੇਖ ਕੇ ਜਿੰਨਾ ਮਰਜ਼ੀ ਕਰੀਏ, ਆਪਾਂ ਪੰਦਰਾਂ ਕਿਲੋ ਮੰਨ ਕੇ ਲਓ ਯਾਰ।
ਵੀਹ ਕਿਲੋ ਨਹੀਂ ਦਿੰਦੀ ਤੇਰੀ ਗਾਂ?
ਨਹੀਂ, ਆਪਣੀ ਨਹੀਂ ਦਿੰਦੀ।
ਬੌਲਾ ਕਿੰਨਾ ਕੁ ਚੋਇਆ?
ਬੋਲਾ ਨਹੀਂ ਬਈ, ਇਹਦਾ ਨਹੀਂ ਚੋਇਆ ਬੋਲਾ ਤਾਂ ਕੱਲੇ ਵੱਛੇ ਵੱਛੇ ਜਿੰਗਾ ਆ।
ਕਿਉਂ ਲੋਕੀ ਤਾਂ ਛੇ ਸੱਤ ਕਿਲੋ ਕਹਿ ਦੇਣਗੇ ਬੌਲਾ ਚੋਲਿਆ ਪਹਿਲੀ ਚਵਾਈ 'ਚ।
ਉਹ ਯਾਰ ਬਈ ਯਾਰ ਐਂ ਕਿਉਂ ਕਹੀਏ, ਆਪਣੀ ਨਹੀਂ ਕੱਢਦੀ ਕੀ ਉਹਦਾ ਲੋਕਾਂ ਹੀ ਕੱਢ ਜਾਂਦੀ ਹੋਵੇ ਬਈ, ਸਿੱਧੀ ਜਿਹੀ ਗੱਲ ਆ।
ਹਾਂ, ਇਹ ਤਾਂ ਗੱਲ ਹੈਗੀ ਆ।
ਵੀ ਇਹਦੀ ਜੇਰ ਤੇਰੇ ਮੂਹਰੇ ਪਈ ਆ, ਅੱਧਾ ਘੰਟਾ ਹੀ ਹੋਇਆ ਵੀ ਇਹਨੂੰ ਬੱਚਾ ਜ਼ਰੂਰ ਦੋ ਵਾਰੀ ਲਾਇਆ, ਵੀ ਉਹ ਬੱਚੇ ਸਾਨੂੰ ਅੱਧਾ ਕਿਲੋ ਪੀ ਲਿਆ, ਉਹ ਕਿੰਨਾ ਪੀ ਲਿਆ।
ਹੂੰ ਆਹ ਉਹ ਬੱਚਾ ਪੰਜ ਕਿਲੋ ਕਿੱਧਰੋਂ ਚਾਹੁੰਗੇ ਆਊਗਾ।
ਹਾਂ, ਐਵੇਂ ਝੂਠ ਮਾਰੀ ਆਪਾਂ।
ਦੋਸਤੋ ਜੇਰ ਪੈ ਗਈ ਹੈ, ਨਰਮ ਜਿਹਾ ਗੱਲਾਂ, ਮੈਂ ਗੱਲਾਂ ਜਾਣ ਕੇ ਕੀਤੀਆਂ ਸਿੱਧੀਆਂ, ਨਹੀਂ ਐਵੇਂ ਕਹਿ ਦੇਣਗੇ ਬਾਈ ਛੇ ਕਿਲੋ ਚੋਲਿਆ ਪਹਿਲੀ ਚਵਾਈ 'ਚ, ਸੱਤ ਕਿਲੋ ਚੋਲਿਆ।
ਠੰਡੀ ਸੀਲ ਫੁੱਲ ਆ, ਜਿਹੜੀ ਗਾਰੰਟੀ ਆ ਠੰਡੀ ਸੀਲ ਦੀ,
ਸੀਲ ਸਾਊ ਪੂਰੀ ਆ। ਹਾਂ ਆ ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ।
ਥਣਾਂ ਦੀ ਵੀ ਗਾਰੰਟੀ ਹੋਊਗੀ ਆਪਣੀ ਦੀ।
ਤਾਜੀ ਸੂਈ ਸਵਾਈ ਵਹਿੜ, ਮਗਰ ਬੱਚਾ ਵੱਛਾ, ਪੰਦਰਾਂ ਕਿਲੋ ਬਾਈ ਦੱਸਦਾ ਦੁੱਧ ਪਿਆ ਜੂ। ਬਾਈ ਕਹਿੰਦਾ ਆਪਣੀ ਵਹਿੜ ਨਹੀਂ ਵੀਹ ਕਿਲੋ ਦੁੱਧ ਦਿੰਦੀ, ਉਹਨਾਂ ਦੀ ਕਿਹੜਾ ਦਿੰਦੀ ਹੁੰਦੀ ਆ, ਊਂ ਹੀ ਕਹਿੰਦੇ ਆ। ਕਈ ਤਾਂ ਤੀਹ ਤੀਹ ਕਿਲੋ ਵਾਲੀਆਂ ਵੀ ਹੈਗੀਆਂ, ਉਦੋਂ ਵੱਧ ਵਾਲੀਆਂ ਵੀ ਹੈਗੀਆਂ, ਪਰ ਮੈਂ ਗੱਲ ਝੂਠ ਤੇ ਸੱਚ ਦੀ ਕਰਦਾ। ਚੌਦਾਂ ਪੰਦਰਾਂ ਕਿਲੋ ਖੁੱਲਾ ਦੁੱਧ ਪਿਆ ਦੇਣਾ। ਗੋਲੇ ਵਰਗੀ ਵੱਛੀ ਆ, ਤਾਜੀ ਸੂਈ ਸਵਾਈ ਆ, ਕੋਈ ਜੇਰ ਚੱਕਣ ਦੀ ਲੋੜ ਨਹੀਂ, ਜੇਰ ਪੈ ਗਈ ਆ ਤੇ ਬਸ ਜਾ ਕੇ ਤੁਸੀਂ ਬੌਲੀ ਬਣਾਉਣੀ ਆ। ਬੌਲੀ ਤਿੰਨ ਚਾਰ ਦਿਨ ਖਵਾ ਦੂਗੀ, ਉਦੋਂ ਬਾਅਦ ਚ ਆਪਦਾ ਦੁੱਧ ਪੀਓ ਡੱਕ ਕੇ। ਗਰਮੀ ਰਹਿਤ ਵਹਿੜ, ਮੱਝ ਵਰਗਾ ਲੇਟ ਵਰਗਾ ਦੁੱਧ ਹੋਣਾ, ਮੋਟਾ ਮੋਟਾ ਹੱਥ ਦੀ ਚੁਆਈ ਵਾਲਾ ਗੁਲਾਬੀ ਜਾਨ ਵਾਲਾ ਥਣ, ਲੇਵਾ ਪੂਰਾ ਡਬਲ ਆ। ਤੇ ਹੋਰ ਕਿਸੇ ਦੇ ਘਰੇ ਖੜੀ ਹੁੰਦੀ, ਜਿੰਨੀ ਵੱਛੀ ਰਾਜੀ ਆ, ਜਿੰਨਾ ਹਵਾਨਾ ਤਿਆਰ ਕੀਤਾ, ਅਗਲੇ ਨੇ ਸਤਾਰਾਂ ਅਠਾਰਾਂ ਕਿਲੋ ਦੁੱਧ ਕਹਿ ਦੇਣਾ ਸੀ।
ਇੱਧਰ ਹੈ ਨਾ ਇਧਰ ਭਾਲਾ ਥੋੜੀ ਆ ਸਾਨੂੰ।
ਹਾਂ ਦੋਸਤੋ, ਹਲਕੀ ਜੀ ਹੈਗੀ ਆ। ਇਹ ਗੱਲਾਂ ਦੱਸਦਾ ਬਾਈ ਜਮਾਂ ਸਿੱਧੀਆਂ ਸਾਫ਼, ਜਿਵੇਂ ਇੰਨੀ ਨਾ ਮਾਤਰ ਜੀ ਭਾਲ ਹੈ, ਹੋਰ ਕਿਸੇ ਨੇ ਦੱਸਣੀ ਨਹੀਂ ਸੀ ਤੇ ਹੋਰ ਕਿਸੇ ਨੇ ਦੁੱਧ ਵੀ ਸਤਾਰਾਂ ਅਠਾਰਾਂ ਕਿਲੋ ਕਹਿਣਾ ਸੀ, ਪਰ ਬਾਈ ਕਹਿੰਦਾ ਪੰਦਰਾਂ ਕਿਲੋ ਦੁੱਧ ਦੇਊਗੀ ਖੁੱਲਾ, ਇੰਨਾ ਦੁੱਧ ਆਰਾਮ ਨਾਲ ਪਿਆ ਦੇਣਾ। ਬਾਕੀ ਜੀ ਇੰਨੀ ਰਾਜੀ ਵੱਛੀ ਵੱਡੇ ਲੇਵੇ ਵਾਲੀ ਪੰਦਰਾਂ ਕਿਲੋ ਦੁੱਧ ਨਹੀਂ ਦਿੰਦੀ, ਫਿਰ ਦੇਣਾ ਵੀ ਕਿਹੜੀ ਨੇ ਆ। ਚਵਾਈ ਦੀ ਇੱਕ ਨੰਬਰ ਹੋਊਗੀ। ਬਾਕੀ ਧਾਰਾ ਮਾਰ ਕੇ ਵੀ ਤੁਹਾਨੂੰ ਵਿਖਾ ਦਿੰਨੇ ਆ।
ਲਓ ਬਈ ਧਾਰਾਂ ਵੇਖ ਲਓ, ਪੂਰੀ ਮੋਟੀ ਧਾਰ ਆ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ। ਦੁਬਾਰਾ ਹੋਰ ਮਾਰ ਦਿੰਦਾ ਧਾਰਾਂ ਬਾਈ। ਆਹ ਚਵਾਈ ਵੇਖ ਲਓ, ਪੂਰੀ ਚੰਗੀ ਚਵਾਈ ਆ। ਵੀਡੀਓ ਬਣਾ ਰਹੇ ਆ ਬਾਰਾਂ ਵਜੇ, ਕੋਈ ਚਵਾਈ ਦਾ ਟਾਈਮ ਨਹੀਂ। ਦੁਪਹਿਰੇ ਵੀਡੀਓ ਬਣਾ ਰਹੇ ਆ ਬਾਰਾਂ ਵਜੇ। ਨਿੱਕਾ ਜਿਹਾ ਭਾਅ ਜਿਸ ਕਰਨਾ
ਇਹ ਮੁੱਲ ਤਾਂ ਬਈ ਇਹਦਾ ਪਚਵੰਜਾ ਕਰ ਲਈਏ, ਸੱਠ ਕਰ ਲਈਏ, ਆਪਾਂ ਜੀ ਬਵੰਜਾ ਹਜ਼ਾਰ ਚ ਛੋੜ ਕਰਾਂਗੇ।
ਦੋਸਤੋ, ਜਮਾ ਜਾਇਜ਼ ਮੁੱਲ ਆ, ਪਚਵੰਜਾ ਸੱਠ ਮੁੱਲ ਜਿੰਨਾ ਮਰਜ਼ੀ ਕਰਾ ਲਓ।
ਉਹ ਆਇਆ ਉਹ ਜੀ ਵਹਿੜ ਹੈ ਨਹੀਂ ਲੱਤਾਂ ਬਾਹਾਂ ਵਾਲੀ, ਉਹਦਾ ਮਣੀ ਭਾਲ ਕਰਕੇ ਭਾਵੇਂ ਉੱਨੀ ਕੀ ਪੈਰ ਕਰਦੇ ਹੋਵੇ।
ਆਹ ਉਹ ਤਾਂ ਚਲੋ ਮਾੜਾ ਮੋਟਾ ਜਾਨਵਰ ਕਰ ਜਾਂਦਾ।
ਹਾਂ, ਉਹ ਜੀ ਹੈ ਨਹੀਂ ਕਿਤੇ।
ਬਵੰਜਾ ਹਜ਼ਾਰ ਦੀ ਦੇ ਦੇਣੀ ਆ, ਜਿਹਦੇ ਪਸੰਦ ਆਊ ਅਗਲਾ ਬੇਫਿਕਰ ਹੋ ਕੇ ਆ ਜੇ। ਤੇ ਜੇ ਗਰਮ ਹੁੰਦੀ ਤੇ ਇੰਨੀ ਵਾਰੀ ਬਾਈ ਨੇ ਥੱਲੇ ਬਹਿ ਕੇ ਨਹੀਂ ਵਿਖਾਉਣੀ ਸੀ, ਉਹ ਤੁਹਾਨੂੰ ਵੀ ਪਤਾ।
ਉਹ ਜੀ ਦਾ ਬਈ ਚੱਕਰ ਹੀ ਨਹੀਂ, ਜਿੱਧਰ ਦੀ ਮਰਜ਼ੀ ਜਿੱਧਰ ਦੀ ਮਰਜ਼ੀ ਲੈ ਜਾ।
ਹਾਂ, ਉਹ ਜਿਆਦਾ ਕੋਈ ਚੱਕਰ ਹੀ ਨਹੀਂ ਗਰਮ ਵਾਲਾ ਤਾਂ। ਹਾਂ, ਜਿਹੜੇ ਪਾਸੇ ਦੀ ਮਰਜ਼ੀ ਬਹਿ ਜਾਓ। ਤੇ ਮੱਝ ਵਰਗਾ ਦੁੱਧ ਹੋਣਾ ਜਮਾਂ ਲੇਟ ਵਰਗਾ। ਤੇ ਪੰਦਰਾਂ ਕਿਲੋ ਦੁੱਧ ਵਾਲੀ ਮੱਝ ਲੱਖ ਦੀ, ਲੱਖ ਦੀ ਕਿਹਨੇ ਦੇਣੀ ਆ, ਸਵਾ ਲੱਖ ਡੇਢ ਲੱਖ ਦੀ ਆਉਂਦੀ ਆ। ਤੇ ਨਿੱਕਾ ਜਿਹਾ ਪਾ ਬਵੰਜਾ ਦੀ ਦੇ ਦੇਣੀ ਆ, ਨਜ਼ਾਰੇ ਦੇ ਦੂ ਗਰਮੀ ਗਰਮੀ। ਦੋ ਨੰਬਰ ਤੇ ਆ ਜਾ।
ਇਹ ਬਈ ਰਾਤ ਸੂਈ ਆ।
ਹੂੰ
ਇਹ ਮੰਨ ਲਾ ਵੀ ਬਾਰਾਂ ਵਜੇ ਤੋਂ ਇੱਕ ਸਾਨੇ ਇੱਥੇ ਕੀ ਇਹਦੇ ਮਗਰ ਵੱਛੀ ਆ।
ਮਗਰ ਕੀ ਇਹਦੇ? ਕਿੰਨਾ ਕੁ ਦੁੱਧ ਦੇ ਦੂ?
ਇਹ ਬਈ ਸੋਲਾਂ ਸਤਾਰਾਂ ਕਿਲੋ ਬਾਈ।
ਇਹ ਰਾਤ ਦੀ ਸੂਈ ਆ, ਮਗਰ ਇਹਦੇ ਵੱਛੀ ਆ।
ਜੇਰ ਦੀ ਇਹਦੀ ਵੀ ਗਾਰੰਟੀ, ਇਹਦੀ ਜੇਰ ਪਰ ਉੱਥੇ ਪਈ ਸੀ, ਕੁੱਤਾ ਜਾ ਕੇ ਲੈ ਗਿਆ।
ਠੀਕ ਆ, ਇਹ ਤੇਰੇ ਕੁੱਤੇ ਇੱਥੇ ਬਹੁਤ ਆ ਨਾ।
ਹਾਂ, ਬਾਹਲੇ ਯਾਰ ਗੇਟ ਖੁੱਲ੍ਹਾ ਰਹਿ ਜਾਂਦਾ ਤੇ ਪਰ ਜੇਰ ਦੀ ਆਪਣੀ ਗਾਰੰਟੀ ਆ, ਕਿਸੇ ਦੇ ਘਰੇ ਜਾ ਕੇ ਜੇਰ ਸੱਟ ਜਾਵੇ, ਅਗਲਾ ਗਾਂ ਬੰਨ ਜਾਵੇ।
ਹੂੰ ਹਾਂ, ਲਓ ਜੀ ਇਹ
ਆਏ ਨਾ ਅਗਲਾ ਕਹੇ ਵੀ ਖਣੀ ਜੇਰ ਹੈ ਨੀ ਗੀ ਵੀ ਇਹਦੀ ਪਈ ਨਹੀਂ ਹੋਣੀ।
ਹਾਂ ਜੇਰ ਦੀ ਬਾਈ ਕਹਿੰਦੇ ਇਹਦੀ ਗਾਰੰਟੀ ਆ, ਤੁਹਾਡੇ ਘਰੇ ਜੇਰ ਦਾ ਲੜ ਵੀ ਸੱਟ ਜੇ ਬਾਈ ਕਹਿੰਦਾ ਮੇਰੀ ਗਾਂ ਮੇਰੇ ਘਰੇ ਬੰਨ ਜੋ ਤੇ ਆਪਦੇ ਪੈਸੇ ਲੈ ਜਾਓ। ਇੰਨੀਆਂ ਗਾਰੰਟੀਆਂ ਸਾਫ ਸੁਥਰਾ ਬੰਦਾ ਹੀ ਦਿੰਦਾ। ਸੋਲਾਂ ਪਿਆ ਜੇ, ਸਤਾਰਾਂ ਪਿਆ ਜੇ, ਬਾਈ ਕਹਿੰਦਾ ਖੁੱਲਾ ਦੁੱਧ ਪਿਆ ਜੂ। ਮੱਝਾਂ ਵਰਗੀਆਂ ਵਹਿੜਾਂ ਤੇ ਜਿੰਨੇ ਜਿੰਨੇ ਭਾਅ ਬਾਈ ਕਰਦਾ ਓਨੇ ਓਨੇ ਦੀਆਂ ਤਾਂ ਇੰਨੇ ਦੁੱਧ ਵਾਲੀਆਂ ਮੱਝਾਂ ਤਾਂ ਕਾਹਦੀਆਂ ਮਿਲਦੀਆਂ, ਫੰਡਰ ਮੱਝਾਂ ਮਿਲਦੀਆਂ ਕੱਲੀਆਂ ਪੂਛ ਵਾਲੀਆਂ, ਕਿਉਂਕਿ ਮੱਝ ਆਉਂਦਾ ਦਰਮਿਆਨੀ ਮੱਝ ਲੱਖ ਰੁਪਈਏ ਦੀ ਮਿਲਦੀ ਆ। ਮਗਰੇ ਤੇ ਵੱਛੀ ਆ, ਕ੍ਰੋਸ ਅੰਗ ਹੈ, ਪੂਰੀਆਂ ਭਾਰੀ ਜਾਨ ਵਾਲੀਆਂ ਵਹਿੜਾਂ। ਸੀਲ ਸਾਊ ਇਹ ਵੀ ਪੂਰੀ ਆ। ਧਾਰਾਂ ਇਹਦੀਆਂ ਵੀ ਮਾਰ ਕੇ ਬਾਈ ਕਹਿੰਦਾ ਵਿਖਾ ਦਿੰਨੇ ਆਪਾਂ। ਆਹ ਲਾ ਵੇਖ ਲਓ ਬਾਈ, ਪੂਰੀ ਮੋਟੀ ਧਾਰ ਹੈ, ਮਗਰੇ ਦੇ ਵੱਛੀ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਚਵਾਈ ਦੀ ਪੂਰੀ ਓਕੇ ਆ। ਦੁੱਧ ਸੋਲਾਂ ਸਤਾਰਾਂ ਕਿਲੋ ਬਾਈ ਦੱਸਦਾ, ਦੋ ਨੰਬਰ ਪਿਆਜੂ। ਝੂਠ ਮਾਰਨਾ ਹੁੰਦਾ ਤਾਂ ਬਾਈ ਇੱਕ ਨੰਬਰ ਦਾ ਵੀ ਸੋਲਾਂ ਸਤਾਰਾਂ ਕਹਿੰਦਾ, ਪਰ ਇਹ ਬਾਈ ਕਹਿੰਦਾ ਪੰਦਰਾਂ ਕਿਲੋ ਪਿਆਜੂ, ਇਹ ਸੋਲਾਂ ਸਤਾਰਾਂ ਪਿਆਜੂ। ਇਹਦਾ ਜਾਇਜ਼ ਜਿਹਾ ਮੁੱਲ
ਇਹਦਾ ਬਈ ਮੁੱਲ ਦਾ ਹੈਗਾ ਪੈਂਹਠ ਹਜ਼ਾਰ ਤੇ ਇਹਦੀ ਆਪਾਂ ਇਕਾਹਠ ਹਜ਼ਾਰ ਚ ਪੰਜ ਸੌ ਛੋੜ ਕਰਾਂਗੇ,
ਸਾਢੇ ਇਕਾਹਠ ਹਜ਼ਾਰ ਦੀ,
ਸਾਢੇ ਸੱਠ ਦੀ।
ਸਾਢੇ ਸੱਠ ਦੀ ਮੁੱਲ ਪੈਂਹਠ ਹੈ, ਇਕਾਹਠ ਹਜ਼ਾਰ ਚੋਂ ਪੰਜ ਸੌ ਦਾ ਨੋਟ ਬਾਈ ਕਹਿੰਦਾ ਛੱਡ ਦੇਣਾ, ਯਾਨੀ ਕਿ ਸਾਢੇ ਸੱਠ ਹਜ਼ਾਰ ਦੀ ਵਹਿੜ ਦੇ ਦੇਣੀ ਆ। ਸੋਲਾਂ ਸਤਾਰਾਂ ਕਿਲੋ ਦੁੱਧ ਪਿਆਜੂ ਆ, ਪੰਦਰਾਂ ਕਿਲੋ ਪਿਆਜੂ। ਬੇਫਿਕਰ ਹੋ ਕੇ ਅਗਲਾ ਆ ਜੇ, ਦੋ ਟਾਈਮ ਚਾਰ ਟਾਈਮ ਕੰਡੇ ਤੇ ਜੋਕ ਕੇ ਲੈ ਜੇ। ਜੇ ਕਿਤੇ ਇਹੀ ਹੱਥ ਨੇ ਵੀਡੀਓ ਬਣਾਉਂਦੇ, ਹਵਾਨੇ ਤੋਂ ਦੁੱਗਣੇ ਬਣਾਉਣੇ। ਬਾਰਾਂ ਵਜੇ ਵੀਡੀਓ ਬਣਾ ਰਹੇ। ਤਿੰਨ ਨੰਬਰ ਤੇ ਆ ਜਿਸ ਕਰਨਾ।
ਇਹ ਬਈ ਸੂਆ ਆਪਾਂ ਤੀਜਾ ਮੰਨ ਕੇ ਲਈਏ, ਆਪਾਂ ਨੂੰ ਦੂਜਾ ਦੱਸੀ ਸੀ ਤੇ ਇਹ ਵੀ ਤਿਆਰ ਹੀ ਆ ਵੈੜ, ਇੱਕ ਦੋ ਦਿਨ ਮਸਾਂ ਹੀ ਲਊ।
ਸਹੀ ਆ। ਕਿੰਨਾ ਕੁ ਦੁੱਧ ਦੇ ਦੂ?
ਬਾਈ ਇਹਦਾ ਦੁੱਧ ਦਾ ਵੱਧ ਦੱਸਿਆ, ਗੱਲ ਫੇਰ ਉਹੀ ਆ ਜਾਂਦੀ ਆ, ਲੱਗਣਾ ਖਣੀ ਗੱਭਣ ਤਾਂ ਵੱਧ ਕਹਿਤਾ।
ਹਾਂ
ਇਹ ਆਪਾਂ ਅਠਾਰਾਂ ਕਿਲੋ ਮੰਨ ਕੇ ਲਈ ਆ, ਇਹ ਨਹੀਂ ਮੰਨ ਕੇ ਲਈ।
ਦੋਸਤੋ, ਬਾਈ ਕਹਿੰਦਾ ਇਹਦਾ ਦੁੱਧ ਆਪਾਂ ਨੂੰ ਵੱਧ ਦੱਸਿਆ ਤੇ ਗੱਲ
ਬਾਕੀ ਆਇਆ ਵੈੜ ਦੱਸੂਗੀ ਹੁਣ ਆਪ ਹੀ ਦੱਸੂ।
ਹਾਂ ਤੇ ਬਾਈ ਕਹਿੰਦਾ ਐਵੇਂ ਅਗਲੇ ਨੇ ਕਹਿ ਦੇਣਾ ਕਿ ਗੱਭਣ ਕਰਕੇ ਇਹਦਾ ਦੁੱਧ ਵੱਧ ਕਹਿਤਾ, ਪਰ ਵਹਿੜ ਹੀ ਉਹਨਾਂ ਨਾਲੋਂ ਵੱਡੀ ਆ, ਵਜਨ ਵੀ ਬਹੁਤ ਆ, ਲੇਵਾ ਭਾਂਡਾ ਵੀ ਸੋਹਣਾ। ਪਰ ਤੁਸੀਂ ਬਾਈ ਕਹਿੰਦਾ ਆਪਾਂ ਘੱਟ ਹੀ ਕਹਿੰਦੇ ਆ, ਅਠਾਰਾਂ ਹੀ ਕਹਿੰਦੇ ਆ, ਅਠਾਰਾਂ ਮੰਨ ਕੇ ਸੌਦਾ ਕਰਿਓ, ਦੁੱਧ ਵੱਧ ਪਿਆਊ ਬਾਈ ਕਹਿੰਦਾ। ਦੂਜਾ ਸੂਆ ਹੀ ਇਹ ਆ, ਜੇ ਕਿਸੇ ਨੇ ਬਾਈ ਕਹਿੰਦਾ ਤੀਜਾ ਮੰਨਣੀ ਤਾਂ ਤੀਜਾ ਮੰਨ ਲਓ, ਪਰ ਆਪਾਂ ਨੂੰ ਇਹ ਵੀ ਦੂਜਾ ਸੂਆ ਕਹਿ ਕੇ ਦਿੱਤੀ, ਪਰ ਮੂੰਹ ਹੀ ਦੱਸਦਾ ਵੈੜ ਦੂਜਾ ਸੂਆ ਹੀ ਆ। ਜਿਹੜੀ ਬੁੱਢੀ ਜੀ ਹੋਈ ਪੰਜਵੇਂ ਸੂਏ ਵੱਲ ਨੂੰ ਕੋਈ ਦੂਜਾ ਸੂਆ ਕਹਿੰਦਾ ਹੋਇਆ ਧੱਕੇ ਨਾਲ ਹੀ, ਉਹ ਤੁਹਾਨੂੰ ਪਤਾ ਆਪਾਂ ਪਹਿਲਾਂ ਵੀ ਵੀਡੀਓ 'ਚ ਹੀ ਬੋਲ ਦਿੰਦੇ ਹੁੰਦੇ ਆ। ਨਾਗ ਸੀਲ ਸਾਊ ਸਾਰੇ ਹੀ ਆ, ਜਿਹੜੀ ਮਰਜ਼ੀ ਵੈੜ ਲੈ ਲਓ। ਇੱਕ ਜਰਸੀ ਰਹਿ ਗਈ, ਉਹ ਤੁਹਾਨੂੰ ਬਾਅਦ 'ਚ ਵਿਖਾ ਦਿੰਦਾ। ਜਾਇਜ਼ ਜਿਹਾ ਮੁੱਲ ਜਿਸ ਕਰਨਾ,
ਇਹ ਵੀ ਬਾਈ ਆਪਾਂ ਬਾਹਠ ਹਜ਼ਾਰ ਦੀ ਦੇ ਦਾਂਗੇ, ਮੁੱਲ ਇਹਦਾ ਹੀ ਪੈਂਹਠ ਆ।
ਮੁੱਲ ਇਹਦਾ ਵੀ ਪੈਂਹਠ ਆ, ਬਾਹਠ ਹਜ਼ਾਰ ਦੀ ਦੇ ਦੇਣੀ। ਤੇ ਇਹਦੇ ਨਾਲੋਂ ਦੋ ਨੰਬਰ ਨਾਲੋਂ ਗਿੱਠ ਵੱਡੀ ਆ, ਇੱਕ ਨੰਬਰ ਨਾਲੋਂ ਦੋ ਨੰਬਰ ਦੋ ਤਿੰਨ ਉਂਗਲਾਂ ਵੱਡੀ ਆ, ਦੋ ਨੰਬਰ ਨਾਲੋਂ ਤਿੰਨ ਨੰਬਰ ਗਿੱਠ ਵੱਡੀ ਆ। ਲੇਵਾ ਇੱਕ ਨੰਬਰ ਦਾ ਪੂਰਾ ਡਬਲ ਆ। ਝੂਠ ਮਾਰਨਾ ਹੋਵੇ ਤਾਂ ਬਾਈ ਕਹਿੰਦਾ ਅਠਾਰਾਂ ਵੀਹ ਕਿਲੋ ਕਹਿ ਦਿੰਨੇ ਆ, ਪਰ ਪੰਦਰਾਂ ਕਿਲੋ ਮੰਨ ਕੇ ਲਵੇ, ਪੰਦਰਾਂ ਦਾ ਆਰਾਮ ਨਾਲ ਪਿਆ ਦੇਣਾ। ਹੋ ਸਕਦਾ ਤੁਹਾਡੀ ਸੇਵਾ ਹੋਈ ਤਾਂ ਕਿਲੋ ਵੱਧ ਪਿਆ ਜੇ।
ਯਾਰ ਇਹ ਤਾਂ ਗਾਂ ਕਹਿੰਦੇ ਨਾਲ ਮਾਝੀ ਲੈਣ ਲੱਗਾ, ਇਹਦਾ ਦੁੱਧ ਮੱਝਾਂ ਵਰਗਾ ਹੋ ਜੂਗਾ।
ਹਾਂ ਹੂੰ
ਬਾਕੀ ਵੈੜ ਵੀ ਚੰਗੀ ਆ ਬਾਈ, ਦੁੱਧ ਇਹਦੂ ਵੱਧ ਹੀ ਦੇਣਾ ਨੇ ਘਰ ਦੀ।
ਹਾਂ ਸਹੀ ਗੱਲ ਆ। ਜਮਾ ਜਾਇਜ਼ ਮੁੱਲ ਆ ਬਵੰਜਾ ਹਜ਼ਾਰ, ਕਿਸੇ ਨੇ ਨਹੀਂ ਦੇਣੀ। ਸੂਈ ਸਵਾਈ ਆ, ਕੋਈ ਜੇਰ ਨਹੀਂ ਚੱਕਣੀ, ਲੈਣਾ ਨਹੀਂ ਦੇਣਾ ਨਹੀਂ, ਜੇਰਾਂ ਜੂਰਾਂ ਕੰਪਲੀਟ ਆ ਪਹਿਲੀਆਂ ਦੋਵਾਂ ਵਹਿੜਾਂ ਦੀਆਂ। ਚਾਰ ਨੰਬਰ ਤੇ ਆ ਜਿਸ ਕਰਨ।
ਇਹ ਬਾਈ ਹਫਤਾ ਲਊਗੀ ਸੂਣ ਚ।
ਕਿੰਨਾ ਕੁ ਦੁੱਧ ਦੇ ਦੂ?
ਬਾਈ ਚੌਦਾਂ ਪੰਦਰਾਂ ਕਿਲੋ ਮੰਨ ਕੇ ਇਹ ਲਈ ਬਾਈ ਆਪਾਂ ਸੰਤਾਲੀ ਹਜ਼ਾਰ ਦੀ ਦੇ ਦੇਣੀ।
ਜਾਇਜ਼ ਮੁੱਲ ਦੁੱਧ ਬਾਈ ਕਹਿੰਦਾ ਚੌਦਾਂ ਪੰਦਰਾਂ ਮੰਨ ਕੇ ਆਪਾਂ ਇਹ ਲਈ, ਅਗਲਾ ਵੱਧ ਜਿੰਨਾ ਮਰਜ਼ੀ ਕਹੀ ਜਾਵੇ, ਪਰ ਬਾਈ ਆਪਦੇ ਹਿਸਾਬ ਨਾਲ ਦੁੱਧ ਦੱਸਦਾ ਹੁੰਦਾ ਜਿੰਨਾ ਜਾਨਵਰ ਨੇ ਦੇ ਦੇਣਾ। ਬਾਈ ਨੂੰ ਭਾਵੇਂ ਅਗਲੇ ਨੇ ਅਠਾਰਾਂ ਕਿਲੋ ਕਹਿ ਕੇ ਦਿੱਤੀ ਹੋਵੇ, ਪਰ ਵੀਰ ਨੇ ਆਪਦੇ ਹਿਸਾਬ ਨਾਲ ਦੱਸਣਾ ਹੁੰਦਾ ਕਿ ਇੰਨਾ ਜਾਨਵਰ ਦੁੱਧ ਪਿਆ ਜੂ। ਚੌਦਾਂ ਪੰਦਰਾਂ ਬਾਈ ਕਹਿੰਦਾ ਆਰਾਮ ਨਾਲ ਪਿਆ ਜੂ, ਹਫਤੇ ਦੀ ਕੱਚੀ ਆ, ਦੇ ਦੇਣੀ ਆ ਚਾਲੀ ਤੇ ਸੱਤ ਸੰਤਾਲੀ ਦੀ। ਜੇ ਕੋਈ ਜਰਸੀ ਲੈਣ ਦਾ ਚਾਹਵਾਨ ਆ, ਲੇਵਾ ਭਾਂਡਾ ਖੁੱਲਾ ਇਹਦਾ ਵੀ, ਹਜੇ ਵਲ ਢਿੱਲਾ ਪਈਆਂ ਬਹੁਤ ਆ, ਹਫਤੇ ਦੀ ਕੱਚੀ ਆ, ਚਾਲੀ ਤੇ ਸੱਤ ਸੰਤਾਲੀ ਦੀ ਦੇ ਦੇਣੀ ਆ।
ਠੰਡੀ ਸੀ ਇਹ ਵੀ ਬਹੁਤ ਆ ਬਾਈ।
ਸੀਲ ਸਾਊ ਇਹ ਵੀ ਬਹੁਤ ਆ, ਲੇਵਾ ਲੂਆ ਪੂਰਾ ਇਹਦਾ ਵੀ ਗੁੰਦਮਾ। ਅੱਜ ਦੀ ਵੀਡੀਓ ਦੇ ਵਿੱਚ ਜਸਕਰਨ ਦੀਆਂ ਚਾਰ ਵਹਿੜਾਂ, ਪਹਿਲਾ ਜੋੜਾ ਤਾਜ਼ੀਆਂ ਸੂਈਆਂ ਦਾ, ਅਗਲਾ ਜੋੜਾ ਗੱਭਣਾਂ ਦਾ। ਜੇ ਕੋਈ ਤਾਜ਼ੀ ਸੂਈ ਲੈਣੀ ਚਾਹੁੰਦਾ ਤਾਜ਼ੀ ਸੂਈ ਲੈ ਲਓ, ਜੇ ਕਿਸੇ ਨੇ ਗੱਭਣ ਲੈਣੀ ਹੈ ਕੋਈ ਚੱਕਰ ਨਹੀਂ, ਗੱਭਣ ਲੈ ਲਓ। ਫੋਨ ਨੰਬਰ ਸਕਰੀਨ ਤੇ। ਜਾਇਜ਼ ਜੀ ਕੀਮਤ ਦੀਆਂ ਇਹ ਚਾਰ ਵਹਿੜਾਂ ਸੇਲ ਆ ਬਾਈ ਦੀਆਂ, ਜਿਹੜੀ ਵੀ ਤੁਹਾਡੇ ਮਨ ਨੂੰ ਲੱਗਦੀ ਆ ਇਹਦੇ ਘਰੇ ਆ ਜਾਓ, ਤਸੱਲੀ ਕਰਕੇ ਲੈ ਜਾਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।